ਅਮਰੀਕਾ ਦੇ newyork ਦੇ ਵਿੱਚ ਮਥੁਰਾ ਵਰਿੰਦਾਵਨ ਦੇ ਨਜ਼ਾਰੇ। ਦੁਨੀਆ ਭਰ 'ਚ ਕ੍ਰਿਸ਼ਨ ਅਸ਼ਟਮੀ ਮਨਾਈ ਜਾ ਰਹੀ, ਯਾਨੀ ਕਿ ਜਿਸ ਨੂੰ ਆਪਾਂ ਜਨਮ ਅਸ਼ਟਮੀ ਕਹਿੰਦੇ ਆ। ਇੰਡੀਆ ਦੇ ਵਿੱਚ ਤਾਂ ਥਾਂ ਥਾਂ ਆਯੋਜਨ ਹੁੰਦੇ ਨੇ, ਪਰ ਅਮਰੀਕਾ ਦੇ newyork ਦੇ ਹਿਲਸਾਈਡ ਦੇ ਵਿੱਚ ਜੋ ਨਜ਼ਾਰਾ ਬਣਿਆ ਉਹ ਹੈਰਾਨ ਕਰਨ ਵਾਲਾ ਸੀ। ਕ੍ਰਿਸ਼ਨ ਭਗਤੀ ਚਾਰੋਂ ਪਾਸੇ ਦਿਖਾਈ ਦੇ ਰਹੀ ਸੀ, ਡਾਂਡੀਆ ਹੋ ਰਿਹਾ ਸੀ, ਮਟਕੀ ਫੋੜੀ ਜਾ ਰਹੀ ਸੀ, ਹਰ ਕੋਈ ਰਾਧੇ ਰਾਧੇ ਕਰਨ ਲੱਗਾ ਹੋਇਆ ਸੀ। ਇਹ ਸਾਰੀਆਂ ਤਸਵੀਰਾਂ ਜਿਹੜੀਆਂ ਨੇ ਇਹ ਅਮਰੀਕਾ ਦੀਆਂ ਨੇ। ਅਮਰੀਕਾ ਦੇ newyork ਦੇ ਵਿੱਚ ਇਹੋ ਜਿਹਾ ਨਜ਼ਾਰਾ ਦੇਖਣ ਨੂੰ ਮਿਲਿਆ ਕ੍ਰਿਸ਼ਨ ਜਨਮ ਅਸ਼ਟਮੀ ਦੇ ਉੱਤੇ। ਇੰਡੀਆ ਦੀ ਤਰ੍ਹਾਂ ਲੰਗਰ ਲੱਗੇ ਹੋਏ ਸੀ। ਸੋ ਸਾਰੇ ਪਾਸੇ ਰਾਧੇ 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 ਹੋ ਰਹੀ ਸੀ। ਔਰ ਇਸ ਵੇਲੇ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਇਹ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਨੇ, ਜਿਹੜੀਆਂ ਕਿ newyork ਦੀਆਂ ਨੇ। ਔਰ newyork ਦੀ ਸੜਕ ਦੇ ਉੱਤੇ ਭਾਰੀ ਗਿਣਤੀ 'ਚ ਲੋਕ ਜਮ੍ਹਾਂ ਤੁਸੀਂ ਦੇਖ ਸਕਦੇ ਹੋ। ਇੰਡੀਆ ਦੇ ਵਿੱਚ ਤਾਂ ਥਾਂ ਥਾਂ ਗਲੀਆਂ ਦੇ ਵਿੱਚ ਇਹੋ ਜਿਹੇ ਆਯੋਜਨ ਹੁੰਦੇ ਨੇ, ਪਰ ਇੰਨੀ ਭੀੜ ਤੁਸੀਂ ਉਹਨਾਂ ਆਯੋਜਨਾਂ 'ਚ ਵੀ ਨਹੀਂ ਦੇਖੀ ਹੋਣੀ ਜਿੰਨੀ ਆਸਥਾ ਸ਼ਰਧਾ ਦਾ ਸੈਲਾਬ ਅਮਰੀਕਾ ਦੇ ਵਿੱਚ ਵੀ ਹੈਗਾ। ਔਰ ਕ੍ਰਿਸ਼ਨ ਭਗਤਾਂ ਦੀ ਕਮੀ ਤਾਂ ਪੂਰੀ ਦੁਨੀਆ 'ਚ ਨਹੀਂ ਹੈਗੀ। ਔਰ ਹਰ ਪਾਸੇ ਕ੍ਰਿਸ਼ਨ ਜਨਮ ਅਸ਼ਟਮੀ ਦੇ ਉੱਤੇ ਰਾਧੇ ਕ੍ਰਿਸ਼ਨ ਰਾਧੇ ਕ੍ਰਿਸ਼ਨ ਹੋਈ ਪਈ ਹੈ। ਤੁਸੀਂ ਦੇਖ ਸਕਦੇ ਹੋ ਕਿ ਡਾਂਡੀਆ ਚੱਲ ਰਿਹਾ ਜੀ, ਪੂਰਾ ਉਤਸ਼ਾਹ, ਪੂਰਾ ਕ੍ਰਿਸ਼ਨ ਰਸ ਔਰ ਕ੍ਰਿਸ਼ਨ ਭਗਵਾਨ ਦੀ ਭਗਤੀ 'ਚ ਲੀਨ ਲੋਕ ਪੂਰਾ ਇੰਜੋਏ ਕਰ ਰਹੇ ਨੇ, ਰਾਧੇ ਰਾਧੇ ਕਰ ਰਹੇ ਨੇ। ਛੋਟੇ ਛੋਟੇ ਬੱਚੇ ਦੇਖੋ ਮਟਕੀ ਫੋੜ ਰਹੇ ਨੇ। ਸੋ ਕਿਤੇ ਨਾ ਕਿਤੇ ਅਮਰੀਕਾ ਦੇ ਵਿੱਚ ਇਹੋ ਜਿਹੀਆਂ ਤਸਵੀਰਾਂ ਕ੍ਰਿਸ਼ਨ ਭਗਤਾਂ ਦਾ ਤਾਂ ਮਨ ਖੁਸ਼ ਕਰ ਦੇਣਗੀਆਂ। ਤੁਸੀਂ ਆਪ ਹੀ ਦੇਖ ਲਵੋ ਕਿਸ ਤਰੀਕੇ ਦੇ ਨਾਲ ਪੂਰੀ ਸ਼ਰਧਾ ਉਲਾਸ ਦੇ ਨਾਲ ਅਮਰੀਕਾ ਦੇ ਵਿੱਚ ਵੀ ਮਨਾਈ ਜਾ ਰਹੀ ਹੈ ਭਗਵਾਨ ਕ੍ਰਿਸ਼ਨ ਦੀ ਜਨਮ ਅਸ਼ਟਮੀ। ਔਰ ਇਹ ਤਸਵੀਰਾਂ ਕਿਤੇ ਨਾ ਕਿਤੇ ਤੁਹਾਡਾ ਦਿਲ ਖੁਸ਼ ਕਰ ਦੇਣਗੀਆਂ, ਕਿਉਂਕਿ ਬਗਾਨੇ ਮੁਲਕ ਦੇ ਵਿੱਚ ਵੀ ਜਦੋਂ ਤੁਹਾਨੂੰ ਤੁਹਾਡੀ ਸ਼ਰਧਾ ਤੇ ਤੁਹਾਡਾ ਉਲਾਸ ਨਜ਼ਰ ਆਵੇ ਤਾਂ ਫਿਰ ਕਿਤੇ ਨਾ ਕਿਤੇ ਮਾਣ ਵਾਲੀ ਗੱਲ ਹੁੰਦੀ ਹੈ। ਫਿਲਹਾਲ ਤੁਸੀਂ ਦੇਖ ਲਓ ਕਿਵੇਂ ਹੋ ਰਿਹਾ ਜੀ ਡਾਂਡੀਆ, ਕਿਵੇਂ ਹੋ ਰਿਹਾ ਜੀ ਇੰਜੋਏ, ਕਿਵੇਂ ਹੋ ਰਹੀ ਹੈ ਰਾਧੇ ਰਾਧੇ ਅਮਰੀਕਾ 'ਚ।